ਜਿਵੇਂ ਆਪਾਂ ਪਹਿਲੇ ਵੀ ਗੱਲ ਹੋਈ ਸੀ ਵੀ ਜਦੋਂ ਤੁਸੀਂ ਮੌ- ਬੋਲਣ ਦੇ ਮੌਕੇ ਬੋਲਦੇ ਨਹੀਂ, ਹਨਾ, ਤੇ ਜਾਂ ਜਿਹੜੀ ਅਸਲੀ ਗੱਲ ਹੈ, ਅਸਲੀ ਸਮਾਂ ਜਦੋਂ ਉਹਦਾ ਕਰਨ ਦਾ, ਉਹ ਕਰਦੇ ਨਹੀਂ, ਹਾਂਜੀ, ਤੇ ਫਿਰ ਤੁਸੀਂ ਤੁਹਾਡੇ ਵਿੱਚ ਤੇ ਇੱਕ ਜਿਹੜਾ ਬੁੱਤ ਆ, ਹਾਂਜੀ, ਉਹਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਰਹਿ ਜਾਂਦਾ।
ਹਾਂ। ਜੀ। ਜੀ। ਹੂੰ। ਯਾ ਬਿਲਕੁਲ,
ਤੇ ਉਹ ਆਪਾਂ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਉਹ ਫਿਰ ਜਦੋਂ ਇਦਾਂ ਦੀ ਸਥਿਤੀ ਹੁੰਦੀ ਹੈ ਨਾ, ਤੇ ਉਹ ਫਿਰ ਜਿਹੜੀ ਚੁੱਪ ਆ ਜਿਹੜੀ, ਉਹ ਵੀ ਤੁਹਾਡੀ ਜਿਹੜੀ ਇੱਕ ਉਹ ਪ੍ਰਦੂਸ਼ਣ ਨਹੀਂ ਬਣ ਜਾਂਦਾ।
ਜੀ ਹਾਂ, ਹਾਂ,
ਹਾਂਜੀ, ਤੇ ਤੁਸੀਂ ਜਦੋਂ ਬੋਲਣ ਵੇਲੇ ਬੋਲਦੇ ਨਹੀਂ, ਹਾਂਜੀ, ਚੁੱਪ ਰਹਿ ਜਾਂਦੇ ਆ।
ਬਿਲਕੁਲ ਬਿਲਕੁਲ। ਬਿਲਕੁਲ। ਯਾ
ਤੇ ਫਿਰ ਤੁਸੀਂ ਦੇਖੋ ਵੀ ਜਿਹੜਾ ਬੁੱਤ ਆ ਨਾ, ਜਦੋਂ ਆਪਾਂ ਬੁੱਤ ਦੀ ਗੱਲ ਕਰਦੇ ਆ, ਕਲਾਕਾਰ ਨੇ ਬਹੁਤ ਅੱਛਾ ਮਤਲਬ ਬਣਾਇਆ ਹੁੰਦਾ, ਬੜਾ ਸੋਹਣਾ ਦਰਸ਼ਨੀ ਬਣਾਇਆ ਹੁੰਦਾ ਸਾਰਾ।
ਹਾਂਜੀ,
ਸੀ ਪਹਿਲਾਂ ਉਹ ਕਹਿੰਦਾ ਵੀ ਵੇਖਣ, ਸੁਣਨ ਤੇ ਬੋਲਣ ਲਾਈਏ, ਵੇਖਣ, ਸੁਣਨ ਤੇ ਬੋਲਣ ਲਾਈਏ, ਬੁੱਤ ਨੂੰ ਮੁੜ ਇਨਸਾਨ ਬਣਾਈਏ।
ਹਾਂ ਹਾਂ, ਤੇ ਬੋਲਣ ਲਾਈਏ, ਕਿਆ ਬਾਤ ਹੈ।
ਹਾਂਜੀ, ਸੋ ਹੁਣ ਇਹ ਬੁੱਤ ਨੂੰ ਮੁੜ ਇਨਸਾਨ ਬਣਾਈਏ।
ਦੇਖਣ, ਸੁਣਨ ਤੇ ਬੋਲਣ ਲਾਈਏ, ਬੁੱਤ ਨੂੰ ਫਿਰ ਇਨਸਾਨ ਬਣਾਈਏ। ਹੂੰ ਹੂੰ।
ਹਾਂਜੀ, ਤੇ ਹੁਣ ਉਹ ਜਿਹੜਾ ਦਰਸ਼ਨੀ ਹੁੰਦਾ ਬੁੱਤ ਬੜਾ, ਉਹਦੇ ਦੇਖੋ ਤੁਸੀਂ ਅੱਖਾਂ ਕਿੰਨੀਆਂ ਸੋਹਣੀਆਂ ਕਲਾਕਾਰ ਨੇ ਬਣਾਈਆਂ ਹੁੰਦੀਆਂ, ਕੰਨ ਕਿੰਨੇ ਵਧੀਆ ਬਣਾਏ ਹੁੰਦੇ ਆ, ਮੂੰਹ ਬੜਾ ਦਰਸ਼ਨੀ ਬਣਾਇਆ ਹੁੰਦਾ।
ਜੀ, ਬਿਲਕੁਲ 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 ਬਿਲਕੁਲ।
ਪਰ ਜੇ ਉਹ ਉਹ ਮੂੰਹ ਜਿਹੜਾ ਕੁਝ ਬੋਲਦਾ ਨਹੀਂ, ਕੰਨ ਉਹਦੇ ਕੁਝ ਸੁਣਦੇ ਨਹੀਂ, ਅੱਖਾਂ ਕੁਝ ਦੇਖਦੀਆਂ ਨਹੀਂ, ਹਾਂਜੀ, ਤੇ ਫਿਰ ਉਹ ਉਹ ਬੁੱਤ ਜਿਹੜਾ, ਉਹ ਬੰਦਾ ਵੀ ਜਿਹੜਾ ਇਸ ਤਰ੍ਹਾਂ ਜਦੋਂ ਕਰਦਾ, ਹਾਂਜੀ, ਮੌਕੇ ਤੇ ਬੋਲਦਾ ਨਹੀਂ, ਜੋ ਸੁਣਦਾ ਨਹੀਂ, ਹਾਂਜੀ, ਕੁਝ ਵੀ ਦੇਖਦਾ ਨਹੀਂ, ਤਾਂ ਤੇ ਉਹ ਬੁੱਤ ਹੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ, ਹਾਂ, ਬਿਲਕੁਲ ਜੀ, ਹਾਂ, ਬਿਲਕੁਲ, ਬੁੱਤ ਹੀ ਹੈ, ਬਿਲਕੁਲ,
ਉਹਦੇ ਚ ਬੰਦੇ ਦੇ ਤੇ ਬੁੱਤ ਦੇ ਵਿੱਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਆ, ਬਿਲਕੁਲ।
ਤੇ ਜਿਹੜੀ ਕਲਾ ਹੈ ਜੀ, ਕਵਿਤਾ ਹੈ ਖਾਸ ਕਰਕੇ, ਜਾਂ ਕੋਈ ਵੀ ਕਲਾਕਾਰ ਹੈ, ਕਲਾ ਜਿਹੜੀ, ਉਹਦਾ ਮਤਲਬ ਇਹੀ ਆ ਵੀ ਜਿਹੜੇ ਬੁੱਤ ਆ ਨਾ, ਉਹਨਾਂ ਨੂੰ ਬੋਲਣ ਲਾ ਦਈਏ।
ਹੂੰ ਹੂੰ। ਹਾਂ, ਬਿਲਕੁਲ।
ਹਾਂਜੀ, ਉਹ ਹਰ ਪਾਸੇ ਮਤਲਬ ਹੁਣ ਉਸੇ ਗਜ਼ਲ ਦਾ ਸ਼ੇਰ ਸੀ ਵੀ ਅਹ, ਧੁੰਨੀ ਚੋਂ ਉੱਠੇ ਜੋ ਦਿਲ ਚੀਂ ਲੰਘੇ,
ਹੂੰ ਹੂੰ। ਕਿਆ ਬਾਤ ਹੈ।
ਧੁੰਨੀ ਚੋਂ ਉੱਠੇ ਜੋ ਦਿਲ ਚੀਂ ਲੰਘੇ, ਉਹ ਧੁੰਨ ਸੁਣੀਏ ਉਹੀ ਸੁਣਾਈਏ।
ਝੂਠੇ ਦਿਲ ਚੋਂ ਲੰਘੇ। ਹੂੰ। ਕਿਆ ਬਾਤ ਹੈ।
ਹਾਂਜੀ, ਬਣੀਏ ਅਸਲ ਬੁਲਾਰੇ ਸਰੋਤੇ, ਬਣੀਏ ਬੁਲਾਰੇ ਸਰੋਤੇ, ਮੂੰਹ ਤੇ ਕੰਨ ਜ਼ਮੀਨ ਨੂੰ ਲਾਈਏ।
ਹਾਂ। ਹੂੰ ਹੂੰ। ਕਿਆ ਬਾਤ, ਬਣੀਏ ਅਸਲ ਤਾਰੇ ਸਿਰੋਂ ਤੇ। ਕਿਆ ਬਾਤ ਹੈ, ਬਿਲਕੁਲ
ਹਾਂਜੀ, ਹੁਣ ਜਿਹੜੀ ਧਰਤੀ ਦੀ ਜਿਹੜੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਹਾਂਜੀ, ਉਹਨੂੰ ਮਤਲਬ ਜੇ ਤੁਸੀਂ ਜ਼ੁਬਾਨ ਨਹੀਂ ਦਿੰਦੇ, ਹਾਂਜੀ, ਜੇ ਤੁਸੀਂ ਉਹਨੂੰ ਸੁਣਦੇ ਨਹੀਂ, ਤੁਸੀਂ ਉਹਨੂੰ ਐਕਸਪ੍ਰੈਸ ਨਹੀਂ ਕਰਦੇ ਆਪਣੀ ਕਲਾ ਦੇ ਵਿੱਚ, ਤੇ ਫਿਰ ਤੁਹਾਡੇ ਵਿੱਚ ਤੇ ਕਿਸੇ ਬੁੱਤ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ।
ਬਿਲਕੁਲ। ਹਾਂ, ਹੂੰ ਹੂੰ। ਬਿਲਕੁਲ, ਯਾ ਕੋਈ ਫਰਕ ਨਹੀਂ ਰਹੇਗਾ। ਬਿਲਕੁਲ ਬਿਲਕੁਲ।
ਹਾਂਜੀ, ਸੋ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਨਾ Real Talk Real Time, ਇਹ ਬੜਾ ਇੱਕ ਮੀਨਿੰਗਫੁਲ, ਇਹਦਾ ਜਿਹੜਾ ਨਾਂ ਹੀ ਆ ਨਾ, ਇਹ ਹੈ।
ਹਾਂ, ਬਿਲਕੁਲ
ਤੇ ਇਸ ਏਜੰਡੇ ਨੂੰ ਮਤਲਬ ਦੁਨੀਆ ਦੇ ਵਿੱਚ ਬਹੁਤ ਸ਼ਿੱਦਤ ਦੇ ਨਾਲ ਲਾਗੂ ਕਰਨ ਦੀ ਔਰ ਨਿਰੰਤਰ ਕਰਨ ਦੀ ਲੋੜ ਹੈ।
ਬਿਲਕੁਲ।
ਹਾਂਜੀ।